ਐਡਵੋਕੇਟ ਜਗਰੂਪ ਸਿੰਘ ਸੇਖਵਾ ਹਲਕਾ ਇੰਚਾਰਜ ਕਾਦੀਆਂ ਵੱਲੋਂ ਅੱਜ ਦਾਣਾ ਮੰਡੀ ਕਹਨੂ ਆਣ ਵਿੱਚ ਪਹੁੰਚ ਕੇ 1 ਕਰੋੜ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਫੜਾਂ ਦੇ ਨਵੇਂ ਛੱਡ ਦਾ ਜਿਹੜਾ ਅੱਜ ਨੀ ਪੱਥਰ ਰੱਖਿਆ ਉਹਨਾਂ ਨੇ ਦੱਸਿਆ ਕਿ ਹਲਕਾ ਕਾਦੀਆਂ ਦੇ ਵਿੱਚ ਤਿੰਨ ਛੱਡ ਜਿਹੜੇ ਆ ਬਣ ਕੇ ਧਾਰੀਵਾਲ ਕਾਦੀਆਂ ਤੇ ਕਾਨੂੰਆਣ ਜਿਨ੍ਹਾਂ ਦੀ ਅਨੁਮਾਨਤ ਲਾਗਤ ਜਿਹੜੀ ਆ ਉਹ 3 ਕਰੋੜ ਆਵੇਗੀ ਉਹਨਾਂ ਨੇ ਕਿਹਾ ਕਿ ਭਾਵੇਂ ਇਸ ਵਾਰ ਮੌਸਮ ਅਤੇ ਹੜਾਂ ਦੀ ਮਾਰ ਨੇ ਕਿਸਾਨਾਂ ਨੂੰ ਕਾਫੀ ਜਿਹੜਾ ਵਾ ਨੁਕਸਾਨ ਪਹੁੰਚਾਇਆ ਪਰ ਫਿਰ ਵੀ ਪੰਜਾਬ ਸਰਕਾਰ ਤੇ ਮੰਡੀ ਬੋਰਡ ਵਿਭਾਗ ਜਿਹੜਾ ਉਹ ਕਿਸੇ ਕਿਸਮ ਦੀ ਜਿਹੜੀ ਆ ਕੋਈ ਕਿਸਾਨਾਂ ਨੂੰ ਦਿੱਕਤ ਨਹੀਂ ਆਉਣ ਦੇਵੇਗਾ ਸੋ ਆਓ ਦੇਖਦੇ ਆ ਇਸ ਤੋਂ ਇਲਾਵਾ ਹੋਰ ਪਹੁੰਚੇ ਹੋਏ ਸਿਆਸੀ ਆਗੂਆਂ ਤੇ ਜਗਰੂਪ ਸਿੰਘ ਸੇਖਵਾ ਨੇ ਕੀ ਕਿਹਾ ਅੱਜ ਮਾਰਕੀਟ ਕਮੇਟੀ ਕਾਨੂੰਨ ਵਿਖੇ ਨਵਾਂ ਜਿਹੜਾ ਸ਼ੈੱਡ ਆ ਉਹ ਬਣ ਜਾ ਰਿਹਾ ਵਾ ਔਰ ਤਕਰੀਬਨ 98 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋਊਗਾ ਔਰ ਕੱਲੀ ਇਸੇ ਚ ਨਹੀਂ ਸਾਡੀਆਂ ਤਿੰਨੇ ਮਾਰਕੀਟ ਕਮੇਟੀਆਂ ਜੋ ਵਿਧਾਨ ਸਭਾ ਹਲਕਾ ਕਰਦੀਆਂ ਚ ਆਉਂਦੀਆਂ ਨੇ ਚਾਹੇ ਉਹ ਕਾਦੀਆਂ ਹੋਵੇ ਧਾਰੀਵਾਲ ਹੋਵੇ ਸਾਰਿਆਂ ਚ ਹੀ ਸ਼ੈੱਡ ਜਿਹੜੇ ਮਨਜ਼ੂਰ ਹੋਏ ਆ ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਹੈ ਮੰਗ ਸੀਗੀ ਕਿ ਸ਼ੈੱਡ ਜਿਹੜੇ ਆ ਇਹ ਬੜੇ ਲੰਬੇ ਸਮੇਂ ਤੋਂ ਇਹੋ ਸ਼ੈੱਡ ਨੇ ਨਵੇਂ ਕੋਈ ਨਹੀਂ ਸੀ ਮਿਲੇ ਸੋ ਇਹ ਨਵੇਂ ਮਿਲੇ ਆ ਇਹਦੇ ਨਾਲ ਹੋਰ بڑا ਵਾਧਾ ਹੋਊਗਾ ਕਿਉਂਕਿ ਤੁਹਾਨੂੰ ਪਤਾ ਜਦੋਂ ਬਾਰਸ਼ਾਂ ਆਉਂਦੀਆਂ ਨੇ ਮੌਸਮ ਖਰਾਬ ਹੁੰਦਾ ਤੇ ਕਾਫੀ ਇੱਥੇ ਅਰਾਈਵਲ ਜਦੋਂ ਆਉਂਦੀ ਹੈ ਨੁਕਸਾਨ ਹੁੰਦਾ ਸੋ ਇਹ ਸ਼ੈੱਡ ਨਾਲ ਜਿਹੜੀ ਕਿਸਾਨਾਂ ਦੀ ਔਰ ਆੜਤੀਆਂ ਦੀ ਬੜੀ ਪੁਰਾਣੀ ਮੰਗ ਸੀ ਉਹ ਹੱਲ ਹੋਈ ਕਿੰਨੇ ਕਰੋੜ ਰੁਪਏ ਤਿੰਨਾਂ ਚ ਬਣ ਰਹੇ ਫਿਰ ਜੀ 8 99 ਲੱਖ ਰੁਪਇਆ ਜਿਹੜਾ ਲਗਭਗ 1 ਕਰੋੜ ਰੁਪਇਆ ਤਿੰਨਾਂ ਕਿੰਨੇ ਤਿੰਨ ਕਰੋੜ ਹਾਂ ਤਿੰਨ ਕਰੋੜ ਹੋ ਗਏ ਹੁਣ ਕਿਸਾਨ ਕੁਛ ਕਹਿ ਰਹੇ ਆ ਰੀਐਸ ਵੀ ਅੱਜ ਲੇਟ ਹੋ ਗਿਆ ਸਾਡਾ ਕੰਮ ਪ੍ਰਭਾਵਿਤ ਹੋਏਗਾ ਤਾਂ ਨਾ ਦਿੱਕਤ ਨਹੀਂ ਆ ਗਈ ਨਹੀਂ ਇਹ ਹੌਲੀ ਹੌਲੀ ਅਸੀਂ ਜਿੱਦਾਂ ਸੀਜ਼ਨ ਚ ਆ ਉਦੋਂ ਥੋੜਾ ਸਲੋ ਰੱਖਾਂਗੇ ਕਿ ਇਹਨਾਂ ਦਾ ਵੀ ਕੰਮ ਨਾ ਪ੍ਰਭਾਵਿਤ ਹੋਏ ਔਰ ਸ਼ੁਰੂ ਕਰਨਾ ਸਾਡੀ ਤਾਂ ਮਜਬੂਰੀ ਸੀ ਕਿ ਜੇ ਅਸੀਂ ਸ਼ੁਰੂ ਨਾ ਕਰਦੇ ਤੇ ਇਹ ਪੈਸੇ ਲੈਪਸ ਹੋ ਜਾਣੇ ਸੀ ਸੋ ਇਸ ਕਰਕੇ ਸਾਨੂੰ ਸੀਜ਼ਨ ਚ ਕੰਮ ਜਿਹੜਾ ਹੈ ਸ਼ੁਰੂ ਕਰਨਾ ਪਿਆ ਔਰ ਧੰਨਵਾਦੀਆਂ ਸਰਦਾਰ ਜਗਰੂਪ ਸਿੰਘ ਜੀ ਸ਼ੇਖਵਾ ਸਾਹਿਬ ਮੇਰੇ ਮਹਿਬੂਬ ਨੇਤਾ ਮੈਨੂੰ ਸਭ ਤੋਂ ਵੱਧ ਮਾਣ ਇਸ ਮਾਰਕੀਟ ਕਮੇਟੀ ਤੇ ਇਹ ਆ ਵੀ ਮੇਰੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਛੇਖਵਾ ਵੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਤੋਂ 16-17 ਸਾਲ ਪਹਿਲਾਂ ਰਹਿ ਕੇ ਗਏ ਨੇ ਉਹਨਾਂ ਦੀ ਬਦੌਲਤ ਇਹ ਮੇਰੀ ਮੰਡੀ ਬਹੁਤ ਵਧੀਆ ਚੱਲ ਰਹੀ ਆ ਅੱਜ ਛੇਖਵਾ ਸਾਹਿਬ ਜੀ ਨੇ ਦੋ ਸੈੱਟ ਪਹਿਲਾਂ ਵਾ ਅੱਜ ਤੀਜੇ ਸੈੱਟ ਦਾ ਉਦਘਾਟਨ ਕੀਤਾ ਵਾ ਵੀ ਜਿਹੜਾ ਵੀ तकरीबन 98 ਲੱਖ ਰੁਪਏ ਦੇ ਨਾਲ ਵੀ ਸ਼ੁਰੂਆਤ ਹੋਣ ਲੱਗੀ ਆ ਇਹ ਆਰਤੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਪਹਿਲਾਂ ਹੀ ਠੇਕੇਦਾਰ ਨੂੰ ਕਹਤਾ ਉਹਨਾਂ ਨੇ ਥੜਲੇ ਪਿੱਲਰ ਹੀ ਭਰ ਕੇ ਉੱਥੇ ਕੰਮ ਕਰ ਦੇਣਾ ਤੇ ਉਹਨਾਂ ਨੇ ਸਾਰਾ ਕੰਪਲੀਟ ਕਰ ਦੇਣਾ ਵਾ ਆਰਤੀਆ ਆਪਣਾ ਜਿੱਦਾਂ ਮਰਜ਼ੀ ਛੋਣਾ ਲਾਉਣ ਜੋ ਮਰਜ਼ੀ ਕਰਨ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਅਸੀਂ ਠੇਕੇਦਾਰਾਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਹੋ ਚੁੱਕੀ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਕਮੇਟੀ ਕਨਵਨ ਤੇ ਪਹੁੰਚਣ ਦਾ ਖਾਸ ਕਰਕੇ ਜਗਰੂਪ ਸਿੰਘ ਜੀ ਸੇਖੀ